ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਮਨੀਸ਼ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਦੋਵੇਂ ਪਹਿਲਾ ਸੂਆ ਵਾ ਤੇ ਦੋਵੇਂ ਤਾਜ਼ੀਆਂ ਸੂਈਆਂ ਵਾ। ਬਾਕੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ, ਸਭ ਠੀਕ ਠਾਕ।
ਠੀਕ ਠਾਕ ਜੀ?
ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ ਹਾਂਜੀ ਹਾਂਜੀ, ਵੇਖ ਗਿਆ ਭਾਜੀ।
ਅੱਜ ਫਿਰ ਜੋੜਾ ਹੀ ਆ?
ਹਾਂਜੀ, ਜੋੜਾ ਹੀ ਜੀ।
ਹੁਣ ਪਹਿਲਾਂ ਹੀ ਲਿਆਉਂਦੇ ਜ਼ਿਆਦਾਤਰ।
ਪਹਿਲਾਂ ਨਾ ਨਵੇਂ ਮਾਲ ਦਾ ਵਾਧਾ ਹਰਪ੍ਰੀਤ ਜੀ। ਵੇਖੋ, ਮਾਲ ਜੇ ਸੂਇਆਂ ਵਾਲਾ ਵੀ ਲਿਆਵਾਂਗੇ ਨਾ ਮਾਲ, ਮਤਲਬ ਕਿ ਇਸੇ ਭਾਅ ਵੱਡੀ ਉਹ ਮਿਲਦੀ ਹੈ ਤੇ ਨਵਾਂ ਮਾਲ ਹੀ ਤੁਹਾਨੂੰ ਉਸੇ ਭਾਅ ਦੇਣਾ ਵਾ।
ਹਾਂਜੀ,
ਇਹਦਾ ਇਹ ਕੋਈ ਪੰਜ ਚਾਰ ਸੂਏ ਚੋ ਕੇ ਵੀ ਨਵੀਆਂ ਦੇ ਨਵੀਆਂ ਵਿਕ ਜਾਣੀਆਂ ਫੇਰ।
ਠੀਕ ਹੈ,
ਵਾਧੇ ਵਾਲਾ ਸੌਦਾ, ਮਤਲਬ ਕਿ ਇਹ ਇਹਨਾਂ ਦਾ ਘਾਟਾ ਕੋਈ ਨਹੀਂ ਕਰਮਾਂ ਵਾਲੀਆਂ ਦਾ।
ਠੀਕ ਹੈ। ਚਲੋ ਨਾਮ ਦੱਸ ਦਿਓ ਫਿਰ ਇੱਕ।
ਨਾਮ ਮੇਰਾ ਮਨੀਸ਼ ਜੀ, ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਮੋਬਾਈਲ ਨੰਬਰ 8360101098, ਇਸ ਨੰਬਰ ਤੇ WhatsApp ਚੱਲਦਾ ਜੀ।
ਠੀਕ ਹੈ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਬੈਠ ਆ ਜਿਹੜੀ,
ਹਾਂਜੀ ਹਾਂਜੀ, ਯਾਰ ਤੋਂ ਕਰ ਲਓ ਕੋਈ।
ਸੂਆ ਪਹਿਲਾਂ ਹੀ ਆ ਹਨਾ?
ਪਹਿਲਾ ਸੂਆ, ਚਾਰ ਚਾਰ ਦੰਦ ਦੋਵੇਂ ਵੱਛੀਆਂ ਵੀਰ ਜੀ, ਟੌਪ ਦੇ।
ਅੱਛਾ, ਦੋਵੇਂ ਚਾਰ ਚਾਰ ਦੰਦ ਆ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹ ਕੱਲ ਦੀ ਸੂਈ ਜੇ।
ਔਲ ਉਲ ਤੇ ਨਹੀਂ ਕਰਦੀ ਕੋਈ?
ਨਹੀਂ, ਓਲ ਨਹੀਂ ਕਰਦੀ ਮਸਾ।
ਦਿਖਾ ਦਈਏ ਇੱਕ ਵਾਰੀ?
ਕੋਈ ਵੰਗਾ ਵੁੰਗਾ ਨਹੀਂ, ਕੋਈ ਕੁਛ ਨਹੀਂ। ਲਾ ਦਈਏ ਬੱਚਾ?
ਅੱਛਾ, ਦਿਖਾ ਦਈਏ, ਬੱਚਾ ਲਾ ਕੇ ਦਿਖਾ ਦਿੰਦੇ। ਬੱਚਾ ਕੀ ਜਿਹਦੇ ਮਗਰ?
ਇਹਦੇ ਮਗਰ ਮੇਲ ਕਾਫ।
ਬੱਚਾ ਜਿਹਦੇ ਮਗਰ।
ਮਤਲਬ
ਪਸਮ ਗਈ ਜੀ ਵੀਰ ਜੀ?
ਬਸ ਆ ਗਈ ਪਸਮਾ ਜੀ। ਵੇਖੋ ਥਣ ਵੇਖੋ ਉਹਦਾ, ਪਹਿਲਣ ਵੱਛੀ ਹੈ, ਆ ਗਈ।
ਬੰਨੋ ਫਿਰ।
ਵੇਖੋ ਥਣ ਪਸਮਾ ਲਾ ਕੇ, ਪਹਿਲਣ ਵੈੜੀ ਹੈ।
ਆ ਦੇਖ ਸਕਦੇ ਆ ਲੈ।
ਥਣ ਵੇਖੋ ਤੇ ਚਵਾ ਵੇਖੋ ਇਹਦਾ ਹਰਪ੍ਰੀਤ ਜੀ, ਕਿੱਡਾ ਮੋਟਾ ਤੇ ਐ ਹਜੇ ਬੋਲਾ ਹੀ ਹੈ ਜੀ।
ਬਾਕੀ ਕੋਈ ਔਲ ਨਹੀਂ ਕਰਦੀ।
ਕੋਈ ਓਲ ਨਹੀਂ, ਕੋਈ ਵੰਗਾ ਨਹੀਂ ਪਾਉਣਾ। ਇਹ ਨਹੀਂ ਕਿ ਜੇ ਪਹਿਲਣਾਂ ਲੱਤਾਂ ਮਾਰਦੀਆਂ, ਇਹਨੂੰ ਕੋਈ ਪਤਾ ਹੀ ਨਹੀਂ ਲੱਤ ਦਾ। ਚਵਾ ਬਹੁਤ ਵਧੀਆ ਚੌਵਾਂ ਥਣਾਂ ਦਾ ਜੀ।
ਠੀਕ ਆ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਸਾਈਜ਼ ਵੇਖੋ ਥਣ ਦਾ ਕਿੱਡਾ ਕਿੱਡਾ, ਬਿਲਕੁਲ ਠੰਡੀ ਸੀਲ ਆ।
ਬਾਕੀ ਅਜੇ ਉਨੇ ਇੱਕੀ ਭਲਾ ਵੀ ਹੈਗੀਆਂ ਵਾ।
ਹਾਂ, ਥੋੜੀ ਬਹੁਤੀ, ਬਾਕੀ ਔਲ ਦੀ ਵੇਲੋ ਕੋਈ ਗੱਲਬਾਤ ਨਹੀਂ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਕਰੀ ਜਾਊਗੀ?
ਦੁੱਧ ਵੇਖੋ ਸਾਂਭ ਸਾਂਭ ਦਾ ਆਇਆ ਨਾ, ਰਾਜੀ ਰੂਜੀ ਇਹ ਚੰਗੀ ਹੈ। ਦੁੱਧ 13 14 ਕਿਲੋ ਖੁੱਲਾ ਡੁੱਲਾ ਕਰੇਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ, ਦੁੱਧ ਆਏ ਨਾ ਸਾਂਭ ਸਾਂਭ ਦਾ ਹੈ ਤੇ ਬੌਲਾ ਯਾਰ, ਕੋਈ ਖਾਲੀ ਨਹੀਂ ਹੈ ਤੇ ਕੱਲ ਉਹਦਾ ਬੱਚੇ ਵੱਲ ਨੂੰ ਕਾਹਲੀਆਂ ਪੈਣਾ ਜੀ ਇਹਨਾਂ ਨੇ।
ਤਾਜੀ ਸੂਈ ਆ, ਬੱਚੇ ਦਾ ਥੋੜਾ ਵੱਧ ਕਰਦੀ ਆ।
ਬੰਦਾ ਜੀ ਤੁਰਾਂ ਜੀ।
ਬੰਦ ਹੋ, ਕੋਈ ਗੱਲ ਨਹੀਂ।
ਉਹਦਾ ਬੱਚੇ ਦਾ ਕਰਦੀ ਕੱਢ
ਤੇ ਉਸ ਤਰ੍ਹਾਂ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਹਾਂ ਚੰਗੀ ਆ।
ਪੂਰੀ ਰਾਜੀ ਰੂਜੀ ਹੈ ਵੱਛੀ, ਕੋਈ ਗੱਲ ਨਹੀਂ, ਨਿੱਗਰ ਪਿੰਡੇ ਦੀ ਹੈ।
ਠੀਕ ਹੈ।
ਹਾਂਜੀ, ਥਣ ਵੇਖੋ ਕਿੱਡਾ ਸੋਹਣਾ ਕੱਢ ਆਈ ਵੇਖੋ।
ਬਾਕੀ ਹਵਾਨਾ ਗਾਂ ਵੀ ਚੰਗਾ ਵਾ।
ਬਹੁਤ ਥਣ ਦੀ ਕੁਆਲਿਟੀ ਬਹੁਤ ਚੰਗੀ ਨਿਕਲੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੇਖੋ ਨਵੀਂ ਵੱਛੀ ਹੈ, ਮੈਂ ਕਹਿੰਦਾ 50,000 ਦੀ ਨਾ ਦੇ ਦਈਏ।
ਕਰ ਦਈਏ ਥੋੜਾ ਬਹੁਤਾ ਮਾਣ ਤਾਨ।
ਜਾਇਜ਼ ਹੀ ਕਰਦੀ ਜਿਹੜੇ ਉੜਦੀਆਂ ਜਾਣ ਪਹਿਲੇ ਪਹਿਲੇ ਤੇ।
ਹਾਂਜੀ।
ਕਰਦਾ 47 ਦੀ ਦੇ ਦਈਏ।
45,000 ਦੀ ਦੇ ਦਈਏ।
45 ਦੀ ਦੇ ਦਈਏ, ਨਵੀਂ ਵੈੜ ਦੀ। ਚਲੋ ਦੇ ਦਿੰਦੇ, 44,000 ਦੀ ਹਰਪ੍ਰੀਤ ਜੀ ਦੇ ਦਾਂਗੇ।
ਅੱਛਾ, 44,000 ਦੀ।
ਹਾਂ, 44,000 ਦੀ ਮਾਣ ਤਾਨ ਕਰ ਦਾਂਗੇ ਉਹ 'ਚ ਵੀ।
ਠੀਕ ਹੈ।
ਜਾਇਜ਼ ਰੇਟ ਨਿੱਕੇ ਨਿੱਕੇ ਭਾਅ ਦੇ ਦੇਣੇ ਹਾਂ, ਦਿਖਾ ਦਿਓ, ਦਿਖਾ ਦਿਓ, ਚੰਗੀ ਤਰ੍ਹਾਂ ਦਿਖਾਓ।
ਇੱਕ ਵਾਰੀ ਕਰਿਓ ਹਵਾਨਾ ਇਹਦਾ ਦਿਖਾ ਦਈਏ ਚੰਗੀ ਤਰ੍ਹਾਂ, ਇੱਧਰ ਨੂੰ ਕਰਿਓ ਇੱਕ ਵਾਰੀ।
ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ, ਦੋਵਾਂ ਪਾਸੋਂ ਥਣ ਦਿਖਾ ਦਿਓ।
ਥੋੜਾ ਉਸ ਤਰ੍ਹਾਂ ਡਰਦੀ ਹੈ। ਆਹ ਦੇਖ ਸਕਦੇ ਜੀ, ਨਿੱਗਰ ਹਵਾਨੇ ਦੀ ਹੈ, ਫਿਕਸ ਜੇ ਹਵਾਨੇ ਦੀ।
ਹਜੇ ਖੁੱਲਣਾ ਹਰਪ੍ਰੀਤ ਜੀ, ਵੱਛੀ ਨੇ ਪਲਾ ਪਲਾ ਚ ਨਿਕਲ ਕੇ ਖੁੱਲੇਗੀ। ਇਹ ਕੱਲ ਦੇ ਸੂਈ ਹੈ ਜੀ।
ਠੀਕ ਹੈ। ਤੇ ਹੁਣ ਆਹ ਜਰਸੀ ਆ ਗਈ ਆਪਣੇ ਕੋਲ।
ਹਾਂ, ਜਰਸੀ ਇਹ ਵੀ ਚਾਰ ਦੰਦ, ਵੇਖੋ ਪੀਸ ਕਿੱਦਾਂ ਦਾ ਜੀ।
ਸੋਹਣੀ ਵੈੜ ਇਹ ਵੀ।
ਬਹੁਤ ਚੰਗੀ ਵੱਛੀ ਹੈ।
ਇਹ ਵੀ ਬਿਲਕੁਲ ਫਿਕਸ ਹਵਾਨੇ ਦੀ ਆ। ਥਾਣੇ ਦੇ ਗੁਲਾਬੀ ਰੰਗ ਦਾ ਥਣ ਆ।
ਲੇਵਾ ਇਹਦਾ ਐਚਐਫ ਗਾਈਆਂ ਵਰਗਾ ਜੀ। ਦਿਖਾ ਦਿਓ ਆਹ ਲੇਵਾ ਦਿਖਾਓ ਮਗਰੋਂ ਕਿੱਦਾਂ ਫਾੜੀ ਵਾਲਾ ਲੇਵਾ ਜੇ ਪੂਰਾ, ਜਿੱਦਾਂ ਐਚਐਫ ਗਾਈਆਂ ਦਾ ਹੁੰਦਾ ਨਾ।
ਹਾਂਜੀ।
ਇਹਦਾ ਮੇਲਿਆਂ 'ਚ ਤੋਰਨ ਵਾਲੀ ਵੱਛੀਆਂ ਜੀ। ਤੇ ਕੱਦ ਵੀ ਵੱਡੇ ਸਾਈਜ਼ ਦੀ ਜੇ, ਛੋਟੀ ਨਹੀਂ ਜੇ।
ਠੀਕ ਆ। ਸੋਹਣੀ ਜਰਸੀ ਹੈ। ਸੂਆ ਇਹਦਾ ਵੀ ਪਹਿਲਾ ਤੇ ਚਾਰ ਦੰਦ।
ਪਹਿਲਾ ਸੂਆ, ਚਾਰ ਦੰਦ, ਠੰਡੀ ਠੁੰਡੀ ਇਹ ਵੀ ਬਹੁਤ ਜ਼ਿਆਦੀ, ਇਹਦਾ ਵੀ ਧਾਰਾ ਮਾਰ ਦੇਣਾ ਬੱਚਾ ਲਾ ਕੇ।
ਠੀਕ ਹੈ। ਇਹ ਕਿੰਨੇ ਚਿਰ ਦੀ ਸੂਈ ਆ ਤਰ੍ਹਾਂ?
ਹਾਂ, ਇਹ ਪਰਸੋਂ ਦੀ ਸੂਈ ਜੀ।
ਅੱਛਾ, ਇਹਦੇ ਕੋਲ ਵੀ ਬੋਲਾ ਹੀ ਆ ਗਿਆ ਜੇ।
ਹਾਂਜੀ, ਇਹਦੇ ਕੋਲ ਬੋਲਾ ਹੀ ਹੋਣਾ ਕੋਈ 9-10 ਕਿਲੋ ਜੀ।
ਇਹ ਕਿੰਨਾ ਕਰੀ ਜਾਊਗੀ?
ਦੁੱਧ ਤੇ ਵੇਖੋ ਸਾਂਭ ਸਾਂਭ ਦਾ ਵੀ ਜੀ, ਦੁੱਧ 14-15 ਕਿਲੋ ਵੀ ਕੱਢ ਸਕਦੀ ਹੈ। ਜਾਤ ਨਸਲ ਆ ਪੂਰੀ।
ਤੋਰੋ ਫਿਰ। ਇਹਦੇ ਮਗਰ ਕੀ ਆ?
ਇਹਦੇ ਮਗਰ ਹੀ ਮੇਲ ਕਾਫ ਜੀ।
ਦੋਵਾਂ ਮਗਰ ਵੱਛੀ ਹੀ ਆ ਤਾਂ। ਚਲੋ ਲੈ ਆਓ ਫਿਰ।
ਬਾਕੀ ਕੁਆਲਿਟੀ ਵੇਖੋ ਤੁਸੀਂ ਵੱਛੀ ਦੀ,
ਸੋਹਣੀ ਜਰਸੀ ਹੈ।
ਕੱਦ ਕੁੱਦ ਚੰਗਾ, ਬਾਕੀ ਸੀਲ ਸਲਾਗਿਆ ਪੂਰੀ।
ਫੱਬਦੀ ਆ।
ਲੇਵਾ ਦਿਖਾਓ ਇਹਦਾ ਕਰਮ ਵਾਲੀ ਦਾ, ਐਚਐਫ ਗਾਈਆਂ ਵਰਗਾ ਲਈ ਫਿਰਦੀ। ਹਾਂ, ਬੱਚੇ ਦੀਆਂ ਕਾਹਲੀਆਂ ਕਰਦੀਆਂ ਨੇ। ਹਾਂ, ਕੁਆਲਿਟੀ ਵੇਖੋ ਨਾ, ਨਿੱਕਾ ਜਿਹਾ ਮੂੰਹ ਇਹਦਾ ਵੇਖੋ, ਬਹੁਤ ਚੰਗੀ।
ਬਾਕੀ ਚਿਹਰੇ ਤਾਂ ਬੜੀ ਪਿਆਰੀ ਆ। ਕੋਈ ਨਹੀਂ, ਲੈ ਜਾਓ, ਲੈ ਜਾਓ, ਲੈ ਜਾਓ ਵੀਰ ਜੀ।
ਇਹ ਵੀ ਦਿਖਾ ਦਈਏ ਬੱਚਾ ਲਾ ਕੇ।
ਦਿਖਾ ਦਿਓ, ਦਿਖਾ ਦਿਓ, ਕੋਈ ਗੱਲ ਨਹੀਂ। ਪਤਾ ਲੱਗ ਜਾਂਦਾ ਵਾ ਵੀ ਕੋਈ ਔਲ ਉਲ ਤੇ ਨਹੀਂ ਕਰਦੀ।
ਠੰਡੀ ਠੰਡੀ ਹੈ ਕੋਈ ਗੱਲ ਨਹੀਂ।
ਬਾਕੀ ਦਿਖਣ ਹੀ ਦਿਆ ਵਾ ਕਿ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਹਾਂਜੀ ਹਾਂਜੀ
ਪਸਮ ਗਈ ਜੀ ਵੀਰ ਜੀ?
ਹਾਂਜੀ ਹਾਂਜੀ, ਆ ਗਈ ਪਸਮਾ ਜੀ।
ਚਲੋ ਬੰਨੋ ਫਿਰ ਇਹਨੂੰ।
ਥਣ ਦਿਖਾ ਦਿਓ ਇਹਦਾ ਵੀ ਲਾਗੇ ਤੋਂ।
ਥਣ ਵੀ ਚੰਗਾ ਕੱਢ ਗਈ ਪਸਮ ਕੇ। ਬਾਕੀ ਬੜੇ ਸ਼ਾਂਤ ਜਿਹੇ ਸੁਭਾਅ ਦੀ ਹੈ ਵੀ।
ਹਾਂ, ਚਵਾ ਵੇਖੋ ਇਹਦਾ ਵੀ ਕਿੱਡਾ ਕਿੱਡਾ ਮੋਟਾ ਹਰਪ੍ਰੀਤ ਜੀ ਹੁੰਦਾ।
ਹਾਂਜੀ।
ਇਹ ਬੋਲਾ ਹੀ ਇਹਦੇ ਕੋਲ ਵੀ ਹਾਲ ਐ, ਚਵਾਈ ਦੀ ਸਾਫ਼ ਹੈ ਪੂਰੀ, ਕੋਈ ਭੂਰ ਛੱਟਾ ਨਹੀਂ ਥਣ ਮਾਰੇਗਾ।
ਅਜੇ ਥਣ ਦੇ ਅਜੇ ਇਹਨੇ ਹੋਰ ਕੱਢ ਜਾਣੇ।
ਥਣ ਬਹੁਤ ਭਾਜੀ ਮਾੜੀ ਮੋਟੀ ਸਵੈਲਿੰਗ ਹੈਗੀ ਹੈ, ਬਿਲਕੁਲ ਥਣ ਵਧੀਆ ਕੱਢੇ। ਚਵਾ ਵੇਖੋ ਤੁਸੀਂ, ਚਵਾ ਵੇਖੋ ਕਿੱਡਾ ਗਾਡਰ ਲੱਗਾ ਇਹਨੂੰ ਕਰਮਾਂ ਵਾਲੀ ਨੂੰ।
ਅਜੇ ਭਲਾ ਭੁਲਾ ਉਨੇ ਕੀ ਹੈਗੀਆਂ ਵਾ ਜਿਹੜੀ। ਠੀਕ ਹੈ ਜੀ। ਤੇ ਇਹਦਾ ਵੀਰ ਜੀ ਫਿਰ ਮੁੱਲ
ਇਹਦਾ ਤਾਂ ਵੇਖੋ ਜਿੱਦਾਂ ਦੀ ਜਾਤ ਹੈ, ਕੱਦ ਕੁੱਦ ਵਾਲੀ, ਮੈਂ ਕਹਿੰਦਾ 55 ਦੀ ਦੇ ਦਈਏ।
ਕਰੀਏ ਮਾਨਤਾ ਨਾ।
ਵੈੜੀ ਵੇਖੋ ਤੁਸੀਂ ਕਿੱਡਾ ਤੋਹਫਾ ਹੀ ਜੇ, ਤੋਹਫਾ ਹੀ ਨਗੀਨਾ ਹੀ ਆ।
ਵੈੜ ਸੋਹਣੀ ਆ ਉਤਰਾ ਇਹ ਵੀ ਚਲੋ ਫੱਬਦੀ ਆ। ਹਾਂਜੀ,
ਪੂਰੇ 50 ਦੀ ਦੇ ਦਾਂਗੇ ਜੀ ਹਰਪ੍ਰੀਤ ਜੀ।
ਜੋੜਾ ਹੀ ਰਲਾ ਦਈਏ 45 45 ਦਾ।
ਜੈ ਜ਼ਿਆਦਾ ਨਹੀਂ ਹੋ ਜਾਏਗਾ?
ਜਾਂ ਦੀ ਕੁਛ ਨਹੀਂ ਹੁੰਦਾ ਹੁਣ 45 ਦੀ ਭਾਵੇਂ ਕੋਈ
ਚਲੋ ਦੇ ਦਾਂਗੇ ਵੀ ਹਰਪ੍ਰੀਤ ਜੀ, 44 44 ਦਾ ਜਿਹੜਾ ਮਰਜ਼ੀ ਲੈ ਜੇ। ਇਹ ਆਫਰ ਹੀ ਹੈ, ਸਿਰਫ ਕੋਈ ਕੰਮ ਆ ਜਾਣਾ ਅਸੀਂ ਕਿਤੇ ਤਾਂ ਤੁਹਾਨੂੰ ਦੱਸਿਆ ਵਾ।
ਜਿਹੜੀ ਮਰਜ਼ੀ ਲੈ ਜਾਏਗਾ। ਅੱਛਾ, ਠੀਕ ਆ,
ਇਹ ਨਜ਼ਾਰਾ ਜਿਹੜਾ ਲੁੱਟ ਲਿਆ, ਲੁੱਟ ਲਿਆ ਮੇਲਾ ਮੁਫਤ ਵਾਲੇ ਭਾਅ ਜੇ, ਨਵੀਆਂ ਵੈੜਾਂ ਜੇ।
ਠੀਕ ਆ। ਇਹ ਆ ਵੀ ਗਾਂਹ ਅਗਲੇ ਸੂਬੇ ਨੂੰ ਵਧਣ ਵਾਲੀਆਂ ਵਾ ਫੇਰ।
ਮੈਂ ਕਿਹਾ ਵੈੜਾਂ ਹਰਪ੍ਰੀਤ ਜੀ ਜਿੰਨੇ ਜਿੰਨੇ ਲਈਆਂ, ਇਹ ਤੋਂ 5-5 7-7 10 ਹਜ਼ਾਰ ਰੁਪਇਆ ਸਾਡੇ ਕੋਲ ਲੈ ਕੇ ਤੇ ਸਾਨੂੰ ਵੱਛੀਆਂ ਦੇ ਦੇਣ ਤਿਆਰ ਕਰਕੇ।
ਠੀਕ ਹੈ ਜੀ,
ਹਾਂ, ਵੱਛੀਆਂ ਵੱਡੀਆਂ ਨੇ, ਸਾਫ ਸੁਥਰੀਆਂ, ਦੰਦਾਂ 'ਚ ਵੈੜੀਆਂ ਨੇ।
ਠੀਕ ਹੈ ਜੀ।
ਹਾਂਜੀ,
ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ।
ਬਾਕੀ ਸੂਈਆਂ ਸਵਾਈਆਂ ਆਪਣੀ ਆ ਕੇ ਥਣਾਂ ਥੁਣਾਂ ਦੀ ਜੋ ਵੀ ਵੇਖਣੀ ਚੱਕਣੀ ਮੇਰਾ ਵੀਰ ਇੱਥੇ ਆਓ, ਤਸੱਲੀ ਕਰੋ, ਫੇਰ ਲੈ ਕੇ ਜਾਓ ਪਸ਼ੂ।
ਹਾਂਜੀ, ਠੀਕ ਹੈ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਬਿਲਕੁਲ ਤਾਜ਼ੀਆਂ ਨੇ ਹਰਪ੍ਰੀਤ ਜੀ, ਕੋਈ ਗਲਤ ਉਹੋ ਜਿਹਾ ਗੱਲਬਾਤ ਨਹੀਂ।
ਠੀਕ ਹੈ ਜੀ।